ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ ਕੋਲੇ ਸੂਈ ਸਵਾਈ ਤੇ ਇੱਕ ਝੋਟੀ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਗੱਭਣ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨੀਟੂ ਹੈ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਨੇੜੇ ਬਰਨਾਲਾ ਹੀ?
ਹਾਂ ਬਾਈ, ਕਿਲੋਮੀਟਰ
1 ਕਿਲੋਮੀਟਰ। ਮੋਬਾਈਲ ਨੰਬਰ ਬੋਲ।
86991 20720।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ, ਕਿਹੜਾ ਸੂਆ ਸੂੰਦੀ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਕੁ ਦਿਨ ਲਊ?
ਇਹਦੇ ਬਾਈ 25 ਤਰੀਕ ਨੂੰ ਦਿਨ ਪੂਰੇ ਆ।
25 ਨੂੰ। ਅੱਜ ਕਿੰਨੀ ਹੋ ਗਈ? 21?
ਅੱਜ 21 ਤਰੀਕ ਹੋ ਗਈ।
21 ਤਰੀਕ ਹੋ ਗਈ, 4 ਕੁ ਦਿਨ ਪਏ ਆ।
ਹਾਂਜੀ ਹਾਂਜੀ।
ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਸਕਦੇ ਆ।
ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਇਹ ਬਾਈ ਆਪਣੇ ਕੋਲੇ ਪਹਿਲੇ ਸੂਏ 13 ਕਿਲੋ ਦੁੱਧ ਦਿੰਦੀ ਰਹੀ।
ਓਕੇ, ਠੀਕ ਆ ਬਾਈ।
ਹਾਂਜੀ।
ਅਡਰ ਦੀ ਜਿਹੜੀ ਫਿਟਿੰਗ ਆ ਕਮਾਲ ਦੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਆ। ਹਾਲੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਗਾੜ੍ਹੀ ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ।
ਫੇਸ ਦੀ ਬਿਊਟੀ, ਸਿੰਗ ਸੁੰਗ ਇੱਕ ਨੰਬਰ, ਕੱਦ ਬਰੀਡ ਇੱਕ ਨੰਬਰ ਆ ਬਾਈ। ਦੁੱਧ ਵਾਲਾ ਪੀਸ ਆ, ਪਤਲੇ ਜਿਹੇ ਪਿੰਡੇ ਦੀ ਆ ਬਾਈ, ਬਿਊਟੀਫੁਲ ਆ, ਕਿਆ ਬਾਤ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਚੰਗਾ ਗਾ।
ਦੁੱਧ ਬਈ ਐਤਕੀ 15-16 ਕਿਲੋ ਆਰਾਮ ਨਾਲ ਦਊ।
ਓਕੇ ਬਾਈ, ਠੀਕ ਆ।
ਹਾਂਜੀ।
ਤੇ ਕੀ ਮੁੱਲ ਆ ਭਰਾ ਜਾਇਜ਼?
ਇਹਦਾ ਮੁੱਲ ਬਈ 1,05,000।
1,05,000, ਮਾਣ ਤਾਣ ਹੋ ਜੂ?
ਹਾਂ ਬਾਈ, ਹੋ ਜੂ।
ਠੀਕ ਆ ਬਾਈ, 1,05,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਥਣ ਲੇਵੇ ਦੀ ਬਹੁਤ ਸਾਫ ਆ, ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀਸ ਆ ਬਾਈ। ਥਣ ਥੁਣ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ, ਲੇਵਾ ਵੀ ਜਮਾਂ ਗਾਵਾਂ ਨਾਲ ਦਾ ਤਿਆਰ ਕਰਦੀ ਹੁੰਦੀ ਆ ਕਿ ਨਹੀਂ ਬਾਈ?
ਹਾਂ ਬਾਈ ਹਾਂ। ਬਾਕੀ ਬਟਨ ਵਾਲੀ ਝੋਟੀ ਆ ਬਾਈ।
ਸਹੀ ਗੱਲ ਆ, ਆ ਲੈ ਬਟਨ ਦਿਖਾ ਦੇ। ਓਕੇ ਆ, ਠੀਕ ਆ ਬਾਈ। ਠੰਡੀ ਠੁੰਡੀ?
ਪੂਰੀ ਜਮਾ ਬਾਈ, ਆ ਦੇ ਸਾਫ ਸੁਥਰੀ ਆ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਅੱਗੇ ਆ ਗਈ 2 ਨੰਬਰ ਤੇ ਵੈੜ, ਕਿਹੜਾ ਸੂਆ ਜੀ?
ਇਹ ਬਾਈ ਦੂਜਾ ਸੂਆ ਸੂਈ ਆ, ਕੱਲ ਸੂਈ ਆ।
ਬੱਚਾ ਕੀ ਦੇਤਾ ਇਹਨੇ?
ਵੱਛਾ ਦੇਤਾ ਬਾਈ।
ਵੱਛਾ ਦੇਤਾ, ਠੀਕ ਆ। ਕਿੰਨਾ ਕੁ ਬੌਲਾ ਦੁੱਧ ਜਾਂ ਦੇ ਦੂ ਐਸਟੀਮੇਟ?
ਬਸ ਕੱਲ ਸੂਈ ਆ ਬਾਈ, ਉਹ 13-14 ਕਿਲੋ ਦੁੱਧ ਆਰਾਮ ਨਾਲ ਦੇਈ ਜਾਊਗੀ।
ਠੀਕ ਆ ਬਾਈ।
ਬਾਹਲਾ ਆਪਾਂ ਕਹਿੰਦੇ ਨਹੀਂ ਐਵੇਂ ਹਨਾ।
ਸਹੀ ਆ ਬਾਈ, ਲੇਵਾ ਇੱਕ ਨੰਬਰ ਆ ਹਨਾ, ਥਣ ਥੁਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪਸਮਾ ਪਸਮੂ ਦੇਖਣਾ ਕਰਮ ਵਾਲੀ ਦਾ, ਇੱਕ ਨੰਬਰ ਆ।
ਜਮਾਂ ਬਾਈ ਐਨ ਸਿਰੇ ਨਾਲੇ ਬਾਈ ਆਪਣਾ ਦੋ ਡੰਗਾਂ ਦਾ ਕੱਢਿਆ ਹੋਇਆ ਬੌਲਾ।
ਲੈ। ਓਕੇ, ਖੋਲੀ ਮਾੜੀ ਤੋਰੀ ਬਾਈ।
ਹਾਂ।
ਸੂਈ ਸਵਾਈ, ਬੱਚਾ ਦੇਤਾ ਕਰਮ ਵਾਲੀ ਨੇ ਵੱਛਾ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਫੁੱਲ ਆ ਹਨਾ ਬਾਈ?
ਪੂਰੀ ਆ ਬਾਈ।
ਗਰਮੀ ਘੱਟ ਮੰਨੂ, ਫੈਟ ਚੰਗੀ ਹੋਊ ਹਨਾ?
ਪੂਰੀ ਵਧੀਆ ਫੈਟ ਆਉਂਦੀ ਆ ਬਾਈ।
ਮੱਝ ਨਾਲ ਦਾ ਦੁੱਧ ਕਰਮ ਵਾਲੀ ਨੇ ਦੇ ਦੇਣਾ, ਬਰੀਕ ਬਹੁਤ ਹੈ ਵੀ। ਲੈ ਤੋਰਾ ਇੱਕ ਨੰਬਰ।
ਇਹਦਾ ਮੁੱਲ ਜਾਇਜ਼ ਆ?
ਇਹਦਾ ਮੁੱਲ ਬਾਈ 53,000 ਆ।
53,000?
ਹਾਂਜੀ ਬਾਈ।
ਮਾਣ ਤਾਣ ਹੋ ਜੂ?
ਹੋ ਜੂ ਬਾਈ, ਹੋ ਜੂ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 53,000 ਰੁਪਿਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ। ਲੇਵੇ ਦੀ ਫਿਟਿੰਗ ਇੱਕ ਵਾਰੀ ਦੁਬਾਰੇ ਚੈੱਕ ਕਰ ਲਓ, ਬਹੁਤ ਸੋਹਣਾ ਸਾਈਜ਼ ਆ ਲੇਵੇ ਦਾ ਕਿ ਨਹੀਂ ਬਾਈ?
ਹਾਂਜੀ ਬਾਈ।
ਕਿਆ ਬਾਤ ਆ, ਮੂਹਰੋਂ ਲੇਵਾ ਚੈੱਕ ਕਰ ਲਓ, ਇਧਰੋਂ ਲੈ ਕਮਾਲ ਦਾ ਲੇਵਾ, ਥਣ ਥੁਣ ਇੱਕ ਨੰਬਰ ਆ ਬਾਈ ਤੇ ਮੁੱਲ ਵੀ ਜਾਇਜ਼ ਆ। ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਜੀ।